ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਸ਼ਹਿਰ ਨਾਭੇ ਦੇ ਵਿੱਚ ਪਹੁੰਚ ਗਏ। ਬਾਈਆਂ ਦੀ ਬਹੁਤ ਡਿਮਾਂਡ ਸੀ ਕੰਬਾਈਨ ਲੈਣ ਵਾਸਤੇ। ਵੀਰਾਂ ਦੇ ਬਹੁਤ ਮੈਸੇਜ, ਫੋਨ ਆ ਰਹੇ ਸੀ, ਬਾਈ ਜੀ ਕੰਬਾਈਨਾਂ ਦਿਖਾਓ ਨਾਭੇ ਸ਼ਹਿਰ ਦੀਆਂ। ਅੱਜ ਤੁਹਾਨੂੰ ਨਾਭਾ ਸ਼ਹਿਰ ਲੈ ਕੇ ਆ ਗਏ ਬਾਈ ਬਿੱਟੂ ਜੀ ਲਵੇ। ਐਚ ਆਰ ਨੌਂ ਸੌ ਪਚਾਸੀ ਵਾਲੇ ਵੀਰ ਨੇ, ਜੋ ਕੰਬਾਈਨਾਂ ਨਵੀਆਂ ਬਣਾਉਂਦੇ ਨੇ ਵੀਰ ਹੋਣੀ, ਉਹਨਾਂ ਨਾਲ ਤੁਹਾਡੀ ਸਾਰੀ ਗੱਲਬਾਤ ਕਰਵਾਉਣਾ ਦੋਸਤੋ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਸਤਨਾਮ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਠੀਕ ਹੈ ਸਰ। ਤੇ ਹਾਂਜੀ ਵਧੀਆ ਸਰ।
ਸਾਡੀ ਸਭ ਠੀਕ ਠਾਕ ਜੀ?
ਤੇ ਆਪਣੀ ਡਿਟੇਲ ਦਿਓ ਸਰ, ਕਿਹੜੀ ਮਸ਼ੀਨ ਆ, ਕੀ ਗੱਲਬਾਤ ਆ ਤੇ ਕਿੱਥੇ ਆਪਣੀ ਵਰਕਸ਼ਾਪ ਆ ਜੀ, ਸਾਰੀ ਡਿਟੇਲ ਦੱਸਿਓ।
ਹਾਂਜੀ ਬਾਈ ਜੀ, ਆਪਣੀ ਵਰਕਸ਼ਾਪ ਨਾਭੇ ਹੈ ਜੀ, ਨੀਅਰ ਹੀਰਾ ਪੈਲਸ।
ਜੀ। ਜੀ।
ਐਚ ਆਰ ਕੰਬਾਈਨ ਨੌਂ ਸੌ ਪਚਾਸੀ ਹੈ ਜੀ ਆਪਣੀ।
ਜੀ। ਠੀਕ ਹੈ ਸਰ।
ਤੇ ਆਪਾਂ ਸੰਨ ਨੱਬੇ ਤੋਂ ਮਸ਼ੀਨਾਂ ਬਣਾ ਰਹੇ ਹਾਂ ਜੀ।
ਠੀਕ ਹੈ ਜੀ।
ਠੀਕ ਹੈ, ਸਾਹਮਣੇ ਆਪਣਾ ਬਹੁਤ ਪੁਰਾਣਾ ਸਿਸਟਮ ਚੱਲਦਾ ਆਪਣਾ ਜੀ।
ਠੀਕ ਹੈ ਜੀ, ਠੀਕ ਹੈ ਸਰ।
ਹਾਂਜੀ ਹਾਂ, ਬਾਕੀ ਮਸ਼ੀਨ ਦਾ ਵਧੀਆ ਕੁਆਲਿਟੀ ਦਿੰਦੇ ਹਾਂ ਬਣਾ ਕੇ, ਕੋਈ ਇਹ ਨਹੀਂ ਹੈਗਾ ਵੀ ਵੈਸੇ ਹੀ ਹੈ।
ਠੀਕ ਹੈ ਜੀ। ਠੀਕ ਹੈ ਸਰ। ਤੇ ਬਾਕੀ ਸਰ ਆਪਾਂ ਕਿਵੇਂ ਦੇ ਦਿੰਦੇ, ਲੋਨ ਕਿਵੇਂ ਕਰਦੇ ਆ, ਲੋਨ ਦੀ ਫੈਸਿਲਿਟੀ ਦੱਸਿਓ ਵੀਰਾਂ ਨੂੰ ਸਾਰੀ, ਲੋਨ ਦੀ ਫੈਸਿਲਿਟੀ।
ਲੋਨ ਦੀ ਫੈਸਿਲਿਟੀ ਬਾਈ ਜੀ ਇਹ ਹੈ ਜੀ, ਦੇਖੋ ਤੁਹਾਨੂੰ ਬੈਂਕ ਨੱਬੇ ਪਰਸੈਂਟ ਲੋਨ ਦਊਗਾ ਜੀ।
ਜੀ।
ਕੋਈ ਵੀ ਬੈਂਕ ਸਰਕਾਰੀ ਹੈ ਚਾਹੇ ਪ੍ਰਾਈਵੇਟ ਹੈ ਜੀ, ਸਾਰੇ ਬੈਂਕਾਂ ਤੋਂ ਆਪਣੀ ਕੰਬਾਈਨ ਅਪਰੂਵਡ ਹੈ ਜੀ।
ਜੀ।
ਕੋਈ ਇਹ ਨਹੀਂ ਹੈਗਾ ਵੀ ਕਿਸੇ ਬੈਂਕ 'ਚ ਲੋਨ ਨਹੀਂ ਹੁੰਦਾ।
ਜੀ।
ਆਪਣੇ ਸਾਰੇ ਜਿੰਨੇ ਵੀ ਬੈਂਕ ਨੇ ਸਰਕਾਰੀ, ਸਭ ਦੇ ਵਿੱਚ ਅਪਰੂਵਡ ਹੈ।
ਓਕੇ।
ਪ੍ਰਾਈਵੇਟ ਹੋਏ ਚਾਹੇ ਮਹਿੰਦਰਾ ਹੋਇਆ ਜੀ ਜਾਂ ਸ਼੍ਰੀ ਰਾਮ ਹੋਇਆ, ਕੋਈ ਵੀ ਹੋਇਆ, ਆਪਣਾ ਸਭ 'ਚ ਅਪਰੂਵਡ ਹੈ ਜੀ।
ਜੀ। ਓਕੇ।
ਹਾਂਜੀ ਹਾਂ, ਇਹ ਕੰਬਾਈਨ ਆਪਣੀ ਦੇਖੋ ਜੀ ਤਿੰਨ ਸੀਜ਼ਨ ਚੱਲ ਚੁੱਕੀ ਹੈ, ਪਰ ਹਾਲੇ ਤੱਕ ਕੋਈ ਕਹਿ ਨਹੀਂ ਸਕਦਾ ਵੀ ਨਵੀਂ ਹੈ ਜਾਂ ਪੁਰਾਣੀ ਹੈ ਜੀ।
ਤੇ ਠੀਕ, ਬਿਲਕੁਲ ਬਿਲਕੁਲ।
ਹਾਂਜੀ ਹਾਂ।
ਠੀਕ ਹੈ ਸਰ। ਤੇ ਬਾਕੀ ਫੋਨ ਨੰਬਰ ਦੱਸਿਓ ਵੀਰ ਜੀ ਆਪਣਾ।
ਫੋਨ ਨੰਬਰ ਬਾਈ ਜੀ ਮੇਰਾ ਹੈਗਾ ਜੀ ਨੌਂ ਤਿੰਨ ਪੰਜ ਛੇ ਦੋ ਦੋ ਛੇ ਚਾਰ ਛੇ ਜ਼ੀਰੋ।
ਜੀ।
ਨਾਮ ਹੈ ਮੇਰਾ ਬਿੱਟੂ ਬਾਈ ਜੀ, ਜਦੋਂ ਮਰਜ਼ੀ ਕਾਲ ਕਰ ਸਕਦੇ ਹੋ, ਕੋਈ ਗੱਲ ਨਹੀਂ।
ਠੀਕ ਹੈ ਸਰ। ਬਾਈ ਜੀ, ਇਹਦੇ ਬਾਰੇ ਦੱਸਿਓ, ਇੰਜਨ ਕਿਵੇਂ ਆ, ਕਿਹੜਾ ਰੱਖਦੇ ਆ, ਇਹਦੇ ਬਾਰੇ ਵੀ ਡਿਟੇਲ ਦਿਓ।
ਬਾਈ ਜੀ ਇੰਜਨ ਇਹਦੇ ਇਸ ਟਾਈਮ ਲੇਲੈਂਡ ਦਾ ਬੀ ਐਸ ਫੋਰ ਹੈ ਜੀ, ਇੱਕ ਸੌ ਤੇਤੀ ਹਾਰਸ ਪਾਵਰ ਹੈ ਜੀ।
ਜੀ। ਜੀ।
ਇੰਜਨ ਆਪਾਂ ਜੇ ਗਾਹਕ ਦੀ ਡਿਮਾਂਡ ਦੇ ਉੱਪਰ ਐਸ਼ਰ ਤੇ ਆਪਣਾ ਕ੍ਰੋਸਕਰ ਵੀ ਮਿਲ ਜੂਗਾ, ਬਾਕੀ ਲੇਲੈਂਡ ਹੀ ਜ਼ਿਆਦਾ ਬੈਸਟ ਹੈ, ਉਹੀ ਧਰ ਰਹੇ ਹਾਂ ਬਾਈ ਜੀ।
ਜੀ। ਠੀਕ ਹੈ ਸਰ।
ਇਹ ਬੀ ਐਸ ਫੋਰ ਦਾ ਜੀ ਇਹ।
ਓਕੇ। ਹਾਂਜੀ ਸਰ।
ਹਾਂਜੀ ਹਾਂਜੀ ਵੀਰ ਜੀ, ਆਪਣਾ ਹੋਰ ਹੈ ਜੀ, ਜਿੰਨਾ ਵੀ ਮਟੀਰੀਅਲ ਹੈ ਸਾਰਾ ਵਧੀਆ ਤੇ ਹੈਵੀ ਲੋਹਾ ਲੱਗਿਆ ਵਾ।
ਜੀ। ਜੀ।
ਕਿਤੋਂ ਇਹ ਨਹੀਂ ਗਾ ਵੀ ਯਾਨੀ ਕਿ ਵੀ ਠੇਕੇ ਤੇ ਕੰਮ ਕਰਾਇਆ ਵਾ। ਜਿੰਨੇ ਵੀ ਆਪਣੇ ਵਰਕਰ ਨੇ ਸਾਰੇ ਤਨਖਾਹ ਤੇ ਨੇ ਜੀ, ਕੋਈ ਠੇਕੇ ਵਾਲਾ ਵਰਕਰ ਨਹੀਂ ਰੱਖਿਆ ਆਪਾਂ ਨੇ ਜੀ।
ਜੀ। ਜੀ।
ਤੇ ਸਾਰਾ ਮਜ਼ਬੂਤ ਲੋਹਾ ਹੈ ਜੀ।
ਜੀ।
ਕੋਈ ਮਾਲ ਚੱਦਰ ਜਿੰਨੀ ਹੈ ਸਾਰੀ ਸੀ ਆਰ ਸੀ ਜਾਂ ਟਾਟਾ ਦੀ ਚੱਦਰ ਵਰਤਦੇ ਹਾਂ ਆਪਾਂ ਜੀ।
ਜੀ।
ਤੇ ਸ਼ਾਫਟਾਂ ਸ਼ੂਫਟਾਂ ਜੋ ਵੀ ਹੈ ਸਭ ਗ੍ਰੈਂਡ ਹੋਇਆ ਵਾ ਮਾਲ, ਜਾਂ ਵਧੀਆ ਮਾਲ ਹੀ ਯੂਜ਼ ਕਰਦੇ ਹਾਂ ਆਪਾਂ ਜੀ।
ਜੀ।
ਤੇ ਬਾਕੀ ਮਸ਼ੀਨਾਂ ਆਪਣੇ ਕਸਟਮਰ ਨੇ ਜੀ ਸਾਰਿਆਂ ਕੋਲੇ, ਕਿਸੇ ਕੋਲੇ ਦਸ ਹਜ਼ਾਰ, ਕਿਸੇ ਕੋਲੇ ਪੰਜ ਜਾਂ ਸੱਤ ਐ ਮਸ਼ੀਨਾਂ ਨੇ। ਜੇ ਕੋਈ ਕਸਟਮਰ ਇੱਕ ਮਸ਼ੀਨ ਆਪਣੀ ਲੈ ਜਾਂਦਾ ਤਾਂ ਇਹ ਮੰਨੋ ਵੀ ਹਰ ਵਾਰ ਅਗਲੇ ਸੀਜ਼ਨ ਦੋ ਤਿੰਨ ਨਵੀਆਂ ਲੈ ਕੇ ਜਾਂਦਾ ਉਹ ਆਪਦੇ ਕ- ਦੋਸਤਾਂ ਨੂੰ ਜਾਂ ਰਿਸ਼ਤੇਦਾਰਾਂ ਨੂੰ, ਤਾਂ ਆਪਣੀ ਹੀ ਕੰਬਾਈਨ ਦਵਾਉਂਦਾ ਬੰਦਾ ਜੀ ਜੇ ਇੱਕ ਲੈ ਜਾਂਦਾ ਜੀ।
ਜੀ।
ਹੁਣ ਅੱਜ ਫੈਕਟਰੀ 'ਚ ਮੇਰੇ ਤਿੰਨ ਚਾਰ ਕਸਟਮਰ ਆਏ ਹੋਏ ਨੇ, ਤੁਸੀਂ ਉਹਨਾਂ ਨਾਲ ਵੀ ਗੱਲ ਕਰ ਸਕਦੇ ਹੋ।
ਹਾਂਜੀ ਸਰ, ਤੁਸੀਂ ਕਿੱਥੋਂ ਆਏ ਹੋ ਸਰ?
ਹਾਂਜੀ, ਪਿੰਡ ਕੁਲੇ ਮਾਜਰਾ ਬਾਈ ਜੀ, ਪਟਿਆਲੇ ਕੋਲੇ।
ਜੀ।
ਹਾਂਜੀ, ਕੰਬਾਈਨ ਦੋ ਹਜ਼ਾਰ ਪੰਜ ਛੇ ਤੋਂ ਜੁੜਿਆ ਹੋਇਆ ਮੈਂ ਬਿੱਟੂ ਦੀ ਐਚ ਆਰ ਕੰਬਾਈਨ ਨਾਲ।
ਜੀ।
ਬਹੁਤ ਵਧੀਆ ਚੱਲਦੀ ਆ ਵੀਰੇ, ਬਹੁਤ ਵਧੀਆ ਮਟੀਰੀਅਲ ਲਾ ਰਹੇ ਨੇ।
ਠੀਕ ਹੈ ਜੀ। ਠੀਕ ਹੈ ਸਰ।
ਹਾਂਜੀ, ਪੂਰੀ ਟੌਪ ਕੰਬਾਈਨ ਆ ਜੀ।
ਤੇ ਹੁਣ ਕਿੰਨੇ ਲੈਣ ਆਏ ਹੋ ਸਰ?
ਹੁਣ ਬਾਈ ਜੀ ਇੱਕ ਦੀ ਸਾਈ ਆ ਆਪਣੀ।
ਠੀਕ ਹੈ ਜੀ।
ਹਾਂਜੀ ਹਾਂ, ਇੱਕ ਪਿਛਲੇ ਸੀਜ਼ਨ ਲੈ ਗਏ, ਇੱਕ ਆਪਣੇ ਰਿਸ਼ਤੇਦਾਰਾਂ ਨੂੰ ਦਵਾਈਆਂ ਦੀਆਂ ਦੋ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇੱਕ ਆਪਣੇ ਹੋਰ ਯਾਰ ਮਿੱਤਰ ਨੇ ਸਾਡੇ ਲਵੇ ਪਿੰਡਾਂ ਖਾਂਸਿਆਂ, ਤਿੰਨ ਕੰਬਾਈਨਾਂ ਉੱਥੇ ਗਈਆਂ ਨੇ ਇਹਨਾਂ ਦੀਆਂ।
ਠੀਕ ਹੈ ਜੀ। ਠੀਕ ਹੈ ਸਰ।
ਹਾਂਜੀ ਹਾਂ।
ਹਾਂਜੀ ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਆਪਾਂ ਜੀ?
ਆਪਣਾ ਵੀਰੇ ਖਾਲਟਾ ਪਿੰਡ ਆ, ਭੁੰਨਰੇੜੀ ਨੇੜੇ।
ਠੀਕ ਹੈ ਜੀ।
ਆਪਣੇ ਬਿੱਟੂ ਨਾਲ ਬਹੁਤ ਚਿਰ ਤੋਂ ਬਹੁਤ ਵਧੀਆ।
ਠੀਕ ਹੈ ਸਰ।
ਕੰਬਾਈਨਾਂ ਆਪਾਂ ਦਵਾਉਂਦੇ ਆ, ਵੇਚਣ ਕਰਨ ਦਾ ਕੰਮ ਆਪਣਾ।
ਠੀਕ ਹੈ ਜੀ। ਠੀਕ ਹੈ ਸਰ।
ਜਿਹਨੂੰ ਇੱਕ ਵਾਰੀ ਇੱਕ ਲੈ ਦੀ ਦੀ, ਅਗਲਾ ਕਹਿੰਦਾ ਦੁਬਾਰਾ ਐਚ ਆਰ ਹੀ ਲੈਣੀ ਆ।
Okay sir.
ਮੇਰੇ ਪਿੰਡ ਆ ਮੁੰਡੇ, ਉਹਨਾਂ ਕੋਲ ਤਿੰਨ ਆ, ਦੋ ਐਤਕੀ ਬੁੱਕ ਕਰਾਈਆਂ, ਹੋਰ ਨਵੀਆਂ ਲੈ ਕੇ ਜਾਣੀਆਂ।
ਜੀ। ਜੀ।
ਇੱਕ ਰੰਗ ਦੇ ਲੱਗੀ, ਇੱਕ ਤਿਆਰ ਹੋ ਰਹੀ ਹੈ।
ਠੀਕ ਹੈ ਸਰ।
ਜਿਹੜਾ ਵੀ ਚਲਾਉਂਦਾ ਮਤਲਬ ਐਂ ਕਹਿੰਦਾ ਵੀ ਬਹੁਤ ਵਧੀਆ ਵਢਾਈ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ।
ਠੀਕ ਹੈ ਸਰ।
ਮਟੀਰੀਅਲ ਵਗੈਰਾ ਬਹੁਤ ਵਧੀਆ, ਸੁਣਵਾਈ ਬਹੁਤ ਵਧੀਆ।
ਠੀਕ ਠੀਕ ਹੈ ਸਰ।
ਬਿੱਟੂ ਐ ਵੀ ਕਿਤੇ ਵੀ ਕੋਈ ਲੋੜ ਪਵੇ ਪਹੁੰਚਦਾ।
Okay sir.
ਕਈ ਮਸ਼ੀਨਾਂ ਵਾਲੇ ਦੇਖੇ ਆ, ਕਾਲ ਕਰੀ ਜਾਂ ਫੋਨ ਨਹੀਂ ਚੱਕਦੇ ਜਦੋਂ ਮਸ਼ੀਨ ਚੱਲ ਜਾਂਦੀ ਆ।
ਜੀ।
ਬਾਅਦ ਚ ਫਿਰ ਪਰੇਸ਼ਾਨ ਹੁੰਦਾ ਕਸਟਮਰ ਤੇ ਸਾਨੂੰ ਵੀ ਦਿੱਕਤ ਆਉਂਦੀ ਆ।
ਠੀਕ ਹੈ ਸਰ।
ਇਹ ਚੀਜ਼ 'ਚ ਇਹਦਾ ਰਿਕਾਰਡ ਆ ਜੀ, ਜਦੋਂ ਮਰਜ਼ੀ ਕਾਲ ਕਰ ਦਿਓ, ਕਾਲ ਚੱਕੂਗਾ, ਜਿੱਥੇ ਬੁਲਾਵਾਂਗੇ ਕੋਈ ਪ੍ਰੋਬਲਮ ਆ ਜਾਊਗਾ।
ਠੀਕ ਹੈ ਸਰ। ਠੀਕ ਹੈ ਜੀ। ਠੀਕ ਹੈ, ਤੁਹਾਡਾ ਨੰਬਰ, ਫੋਨ ਨੰਬਰ ਕਿੰਨਾ ਜੀ?
ਸਤਾਨਵੇਂ ਸੱਤ ਸੌ ਅਠਾਨਵੇਂ ਤੀਹ ਇੱਕ ਸੌ ਗਿਆਰਾਂ।
ਠੀਕ ਹੈ ਜੀ। ਠੀਕ ਹੈ sir, thank you sir, thank you.
Okay.
ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਹੜੇ ਪਿੰਡ ਤੋਂ ਆਏ ਆਪਾਂ ਜੀ?
ਝੱਠੇ ਸੇਖਵਾਂ ਤੋਂ ਜੀ।
ਠੀਕ ਹੈ ਜੀ, ਤੇ ਬਾਈ ਜੀ ਨਾਲ ਕਿੰਨਾ ਟਾਈਮ ਤੋਂ ਜੁੜੇ ਹੋਏ ਹੋ?
ਹੋ ਗਏ ਜੀ ਚਾਰ ਪੰਜ ਸਾਲ।
ਠੀਕ ਹੈ, ਕਿਹੜੀਆਂ ਮਸ਼ੀਨਾਂ ਨੇ ਆਪਣੇ ਲਈ ਜੀ?
ਐਚ ਆਰ।
ਠੀਕ ਹੈ ਬਾਬਾ ਜੀ, ਤੇ ਵਧੀਆ ਚੱਲਦੀਆਂ ਨੇ ਜੀ?
ਬਹੁਤ ਵਧੀਆ ਜੀ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਬਾਈ ਜੀ, ਲੋਨ ਦੀ ਕੀ ਫੈਸਿਲਿਟੀ ਆਪਣੀ ਜੀ?
ਲੋਨ ਦੀ ਬਾਈ ਜੀ, ਸਾਡੇ ਲਈ ਕਸਟਮਰ ਆਵੇ ਇੱਥੇ ਤੇ ਆ ਕੇ ਬਸ ਉਹਨੇ ਕੁਝ ਨਹੀਂ ਕਰਨਾ, ਸਾਨੂੰ ਆਧਾਰ ਕਾਰਡ ਤੇ ਪੈਨ ਕਾਰਡ ਦੇਣਾ ਆਪਦਾ।
ਜੀ। ਜੀ।
ਅਸੀਂ ਨਾ ਸਿਬਲ ਚੈੱਕ ਕਰਾਂਗੇ।
ਜੀ।
ਸਿਬਲ ਚੈੱਕ ਕਰਕੇ ਅਸੀਂ ਉਹਨੂੰ ਦੂਸਰੇ ਦਿਨ ਦੱਸ ਦਾਂਗੇ ਵੀ ਲੋਨ ਹੋਣਾ ਜਾਂ ਨਹੀਂ ਹੋਣਾ।
ਜੀ। ਜੀ ਸਰ।
ਜਦੋਂ ਦਾ ਤੁਸੀਂ ਦੱਸ ਕੇ ਲੋਨ, ਉਸ ਤੋਂ ਬਾਅਦ ਸਭ ਕੁਝ ਉਹਦਾ ਅਸੀਂ ਕਰਾ ਕੇ ਦੇਣਾ ਹੈ, ਉਹਨੂੰ ਕੋਈ ਟੈਨਸ਼ਨ ਨਹੀਂ ਹੈਗੀ। ਸਿਰਫ ਉਹਨੇ ਆਪਦੀ ਜਿਹੜੀ ਡਾਊਨ ਪੇਮੈਂਟ ਦਸ ਪਰਸੈਂਟ ਹੈ ਉਹ ਬੈਂਕ 'ਚ ਜਮ੍ਹਾਂ ਕਰਾਉਣੀ ਹੈ, ਬਾਕੀ ਸਭ ਕੁਝ ਅਸੀਂ ਆਪੇ ਕਰਾ ਕੇ ਦੇਵਾਂਗੇ ਕਸਟਮਰ ਨੂੰ।
ਜੀ। ਜੀ।
ਸਿਰਫ ਇੱਕ ਵਾਰ ਕਸਟਮਰ ਨੇ ਬੈਂਕ ਜਾਣਾ, ਉਸ ਤੋਂ ਬਾਅਦ ਸਾਡਾ ਬੰਦਾ ਜਾਊਗਾ, ਸਭ ਕੁਝ ਲੋਨ ਲੋਨ ਜੋ ਵੀ ਫੈਸਿਲਿਟੀ ਹੈ ਅਸੀਂ ਆਪੇ ਹੀ ਕਰਾ ਕੇ ਦੇਵਾਂਗੇ।
ਜੀ। ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਦੋਸਤੋ, ਆਧਾਰ ਕਾਰਡ ਲਿਆਓ ਤੇ ਕੰਬਾਈਨ ਲੈ ਜਾਓ। ਆਧਾਰ ਕਾਰਡ ਦੇ ਉੱਪਰ ਕੰਬਾਈਨ ਤੁਹਾਨੂੰ ਜਹਾਜ਼ ਜਿੱਡੀ ਕੰਬਾਈਨ ਦੇਣਗੇ ਬਾਈ ਜੀ। ਆਧਾਰ ਕਾਰਡ ਲਿਆਓ, ਤੁਹਾਡਾ ਸਿਬਲ ਬਿਲਕੁਲ ਸਹੀ ਹੋਣਾ ਚਾਹੀਦਾ ਦੋਸਤੋ। ਜੇ ਤੁਹਾਡਾ ਸਿਬਲ ਸਹੀ ਆ, ਦੂਸਰੇ ਦਿਨ ਤੁਹਾਨੂੰ, ਦੂਜੇ ਜਾਂ ਤੀਸਰੇ ਦਿਨ ਤੁਹਾਨੂੰ ਮਸ਼ੀਨ ਮਿਲ ਜੂਗੀ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।